ਅਕਾਲ ਜੀ, ਮੈਂ ਮਲਕੀਤ ਸਿੰਘ ਦਿਓਲ। ਅੱਜ ਦੀ ਜਿਹੜੀ ਕਵਿਤਾ ਜੀ, ਕਹਿੰਦੇ ਜੇ ਧੰਨ ਜਾਂਦਾ ਦਿਖੇ ਤਾਂ ਅੱਧਾ ਦਈਏ ਲੁਟਾ। ਲਓ ਜੀ, ਕਹਿੰਦੇ ਬਹੁਤਾ ਖਾਂਦਾ ਥੋੜ੍ਹੇ ਤੋਂ ਵੀ ਜਾਂਦਾ, ਕਈ ਵਾਰੀ ਬੰਦਾ ਕੰਨ 'ਚ ਬੁਰਕੀ ਪਾਉਂਦਾ ਖਾਂਦਾ ਖਾਂਦਾ। ਚਲੋ ਜੇ ਫਸ ਈ ਗਈ ਤਾਂ ਫਟਕਣ ਕੀ, ਐਵੇਂ ਤੜਫੋ ਨਾ ਖਾਹ ਮਖਾਹ, ਪਰ ਜੇ ਧੰਨ ਜਾਂਦਾ ਦਿਖੇ ਤਾਂ ਅੱਧਾ ਦਈਏ ਲੁਟਾ। ਬੜੇ ਹੀ ਲੋਕੀ ਲਾਲਚ ਕਰਕੇ ਉਲਝਣ ਦੇ ਵਿੱਚ ਫਸਦੇ, ਥਾਣੇ ਕੋਰਟ ਕਚਹਿਰੀਆਂ ਦੇ ਵਿੱਚ ਉੱਜੜਦੇ ਘਰ ਵਸਦੇ। ਪਹਿਲਾਂ ਸਿਆਣੇ ਬੰਦੇ ਦੀ ਨਹੀਂ ਲੈਂਦਾ ਕੋਈ ਸਲਾਹ, ਪਰ ਜੇ ਧੰਨ ਜਾਂਦਾ ਦਿਖੇ ਤਾਂ ਅੱਧਾ ਦਈਏ ਲੁਟਾ। ਲੰਘਿਆ ਵੇਲਾ ਹੱਥ ਨਹੀਂ ਆਉਂਦਾ, ਪੱਤਣੋਂ ਲੰਘਿਆ ਪਾਣੀ, ਕੱਢਣ ਪਾਉਣ ਨੂੰ ਕੁਝ ਨਹੀਂ ਮਿੱਤਰੋ, ਪਾਣੀ 'ਚ ਪਾ ਕੇ ਮਧਾਣੀ। ਐਵੇਂ ਗਧੀ ਗੇੜ ਵਿੱਚ ਫਸ ਕੇ ਬੰਦਾ ਸਭ ਕੁਝ ਲਵੇ ਗਵਾ, ਪਰ ਜੇ ਧੰਨ ਜਾਂਦਾ ਦਿਖੇ ਤਾਂ ਅੱਧਾ ਦਈਏ ਲੁਟਾ। ਦਿਓਲ ਸੱਚੀ ਗੱਲ ਬੜੀ ਕੌੜੀ ਲੱਗਦੀ, ਜੋ ਹਰ ਇੱਕ ਦੇ ਨਹੀਂ ਪਚਦੀ, ਸ਼ਰਾਰਤੀਆਂ ਦੀ ਲਾਈ ਉਂਗਲ ਨਰਕਾਂ ਵੱਲ ਨੂੰ ਧੱਕਦੀ। ਬਾਕੀ 19 21 ਵਹਿ ਕੇ ਜਰ ਲੋ, ਮੇਰਾ ਤਾਂ ਇਹੋ ਸੁਝਾਅ, ਪਰ ਜੇ ਧੰਨ ਜਾਂਦਾ ਦਿਖੇ ਤਾਂ ਅੱਧਾ ਦਈਏ ਲੁਟਾ। ਸਤਿ ਸ਼੍ਰੀ ਅਕਾਲ।